ਮੱਥਾ ਟੇਕਣ ਸਮੇਂ 2 ਗਲਤੀਆਂ ਛੱਡ ਦਿਉ, ਨਹੀਂ ਤੇ ਕਦੀ ਅਰਦਾਸ ਪੂਰੀ ਨਹੀਂ ਹੋਣੀ, ਸੰਤਾਂ ਦੇ ਬਚਨ। ਸੋ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇਹ ਗੱਲ ਹਮੇਸ਼ਾ ਹੀ ਸੰਗਤ ਨਾਲ ਸਾਂਝੀ ਕਰਿਆ ਕਰਦੇ ਸੀ। ਉਹ ਕਹਿੰਦੇ ਹੁੰਦੇ ਸੀ ਕਿ ਭਲਿਓ, ਜਦੋਂ ਆਪਾਂ ਮੱਥਾ ਟੇਕਦੇ ਹਾਂ ਤੇ ਸਾਡਾ ਜਿਹੜਾ ਧਿਆਨ ਹੈ ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਵੱਲ ਕੇਂਦਰਿਤ ਹੋਵੇ ਤੇ ਗੁਰੂ ਤੇ ਸਿੱਖ ਦੇ ਵਿਚਾਲੇ ਕੁਝ ਵੀ ਨਹੀਂ ਆਉਣਾ ਚਾਹੀਦਾ। ਗੁਰੂ ਤੇ ਸਿੱਖ ਦੇ ਵਿਚਾਲੇ ਕੇਵਲ ਤੇ ਕੇਵਲ ਕਹਿੰਦੇ ਜਿਹੜਾ ਸਾਡਾ ਧਿਆਨ ਹੈ ਨਾ, ਉਹ ਗੁਰੂ ਦੇ ਵਿੱਚ ਕੇਂਦਰਿਤ ਹੋਵੇ, ਵਿਸ਼ਵਾਸ ਹੋਵੇ ਕਿ ਸਤਿਗੁਰੂ ਹੀ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਹੀ ਕਿਰਪਾ ਕਰਨਗੇ, ਮੇਰੇ ਸਤਿਗੁਰੂ ਹੀ ਕਿਰਪਾ ਕਰਨਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਕਿਰਪਾ ਕਰਨਗੇ। ਜਦੋਂ ਮੱਥਾ ਟੇਕਣਾ ਹੋਵੇ ਨਾ, ਉਦੋਂ ਸਾਡਾ ਧਿਆਨ ਭਟਕੇ ਨਾ ਵੀ ਜੇ ਤੇ ਕੰਮ ਹੋ ਗਿਆ ਤਾਂ ਤੇ ਵਧੀਆ, ਜੇ ਨਾ ਹੋਇਆ ਤੇ ਫੇਰ ਕੀ ਕਰਾਂਗੇ, ਫਿਰ ਕੋਈ ਹੋਰ ਬਾਬਾ ਲੱਭਾਂਗੇ ਜੀ, ਇੱਦਾਂ ਦੀਆਂ ਵਿਚਾਰਾਂ ਨਾ ਹੋਣ। ਅਰਦਾਸ ਕੀਤੀ ਤੇ ਭਰੋਸਾ ਹੋਵੇ ਕਿ ਸਤਿਗੁਰੂ ਦੇ ਦਰ ਤੇ ਆਇਆ, ਭਰੋਸਾ ਕੀਤਾ ਹੈ ਤੇ ਹੁਣ ਤੇ ਗੁਰੂ ਤੇ ਹੀ ਆਸਾਂ ਨੇ ਤੇ ਸਤਿਗੁਰੂ ਹੀ ਕਿਰਪਾ ਕਰਨਗੇ, ਸਤਿਗੁਰੂ ਨੇ ਮਿਹਰ ਕਰਨੀ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਹੀ ਰਹਿਮਤਾਂ ਕਰਨਗੇ, ਸਤਿਗੁਰੂ ਫੇਰ ਕਿਰਪਾ ਕਰਦੇ ਨੇ। ਜੇ ਪਿਆਰਿਓ ਉੱਥੇ ਡੋਲ ਜੀਏ ਨਾ ਵੀ ਕਰ ਚਲੋ ਕੋਈ ਗੱਲ ਨਹੀਂ ਜੀ, ਜੇ ਤਾਂ ਹੋ ਗਿਆ ਕੰਮ ਠੀਕ ਹੈ, ਜੇ ਨਾ ਹੋਇਆ ਤੇ ਤਾਂ ਕੋਈ ਗੱਲ ਨਹੀਂ, ਸਤਿਗੁਰ ਕਹਿੰਦੇ ਨੇ ਫੇਰ ਨਹੀਂ ਗੱਲ ਬਣਦੀ। ਮਨ ਤਨ ਮਿੱਠਾ ਤਿਸ ਲੱਗੈ ਜਿਸ ਮਸਤਕ ਨਾਨਕ ਲੇਖ। ਕਹਿੰਦੇ ਜਿਸ ਮਨੁੱਖ ਦੇ ਮੱਥੇ ਉੱਤੇ ਚੰਗੇ ਭਾਗਾਂ ਦਾ ਲੇਖ ਉਘੜ ਪਏ, ਉਸ ਨੂੰ ਪਰਮਾਤਮਾ ਮਨ ਵਿੱਚ, ਹਿਰਦੇ ਵਿੱਚ ਪਿਆਰਾ ਲੱਗਣ ਲੱਗ ਜਾਂਦਾ ਹੈ। ਇਹ ਗੱਲ ਸਮਝਣੀ ਪਏਗੀ ਸਾਧ ਸੰਗਤ, ਜਿਹਦੇ ਚਿੱਤ ਦੇ ਵਿੱਚ ਗੁਰੂ ਤੇ ਵਿਸ਼ਵਾਸ ਬਣ ਜਾਏ, ਸਤਿਗੁਰੂ ਤੇ ਵਿਸ਼ਵਾਸ ਬਣ ਜਾਏ, ਉਹ ਤਾਂ ਫਿਰ ਗੁਰੂ ਦੇ ਬਰਾਬਰ ਦਾ ਹੋ ਜਾਂਦਾ। ਸਤਿਗੁਰੂ ਫਿਰ ਉਹਨੂੰ ਆਪਣੀ ਝੋਲੀ 'ਚ ਲੈ ਲੈਂਦੇ ਨੇ, ਸਤਿਗੁਰੂ ਫਿਰ ਉਹਨੂੰ ਆਪਣੇ ਆਪ ਦੇ ਵਿੱਚ ਪਿਆਰ ਦੇ ਦਿੰਦੇ ਨੇ, ਸਤਿਗੁਰੂ ਉਹਦੇ ਤੇ ਬਹੁਤ ਵੱਡਾ ਵਿਸ਼ਵਾਸ ਕਰਦੇ ਨੇ, ਸਤਿਗੁਰੂ ਉਹਨੂੰ ਬਹੁਤ ਵੱਡੀ ਜਿਹੜੀ ਹੈ ਤਾਕਤ ਦੇ ਦਿੰਦੇ ਨੇ, ਸਤਿਗੁਰੂ ਉਹਨੂੰ ਬਹੁਤ ਵੱਡੀ ਸਮਰੱਥਾ ਦਿੰਦੇ ਨੇ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਗੁਰਮੁਖ ਪਿਆਰਿਓ, ਜਦੋਂ ਅਸੀਂ ਗੁਰੂ ਤੇ ਭਰੋਸਾ ਹੀ ਨਹੀਂ ਕਰਦੇ, ਫਿਰ ਸਤਿਗੁਰੂ ਸਾਡੇ ਤੇ ਵਿਸ਼ਵਾਸ ਨਹੀਂ ਕਰਦੇ। ਅਸੀਂ ਮੱਥਾ ਟੇਕਦੇ ਹਾਂ, ਇਹ ਗੱਲ ਯਾਦ ਰੱਖਿਓ ਵੀ ਜਦੋਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਐਂਟਰ ਹੁੰਦੇ ਹਾਂ ਤੇ ਸਾਧ ਸੰਗਤ ਉਸ ਵਕਤ ਅਸੀਂ ਚਰਨ ਕੁੰਡ ਦੇ ਵਿੱਚ ਪੈਰ ਧੋਂਦੇ ਹਾਂ ਤੇ ਜਿੱਥੇ ਅਸੀਂ ਪੈਰ ਧੋਤੇ ਉੱਥੇ ਇਹ ਗੱਲ ਸਮਝ ਲਿਆ ਕਰੋ ਵੀ ਇੱਥੇ ਅਹੁਦੇ ਦਾ ਹੰਕਾਰ, ਮਾਣ, ਪ੍ਰਭੁਤਾ ਜੋ ਵੀ ਹੈ ਇੱਥੇ ਹੀ ਧੋ ਦਿਓ, ਅੰਦਰ ਨਿਰਮਲ ਨਿਰੋਲ ਹੋ ਕੇ ਗੁਰੂ ਕੋਲੇ ਜਾਣਾ ਹੈ, ਝੋਲੀ ਅੱਡ ਕੇ ਗੁਰੂ ਤੋਂ ਮੰਗਣਾ ਹੈ ਕਿ ਸਤਿਗੁਰੂ ਕਿਰਪਾ ਕਰ ਦਿਓ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੋਵੇਂ ਹੱਥ ਜੋੜ ਕੇ ਝੋਲੀ ਅੱਡ ਕੇ ਗੁਰੂ ਤੋਂ ਮੰਗਣਾ ਕਿ ਸਤਿਗੁਰੂ ਕਿਰਪਾ ਕਰ ਦਿਓ। ਉੱਥੇ ਅਹੁਦੇ ਦਾ ਮਾਣ ਹੰਕਾਰ ਨਹੀਂ ਲੈ ਕੇ ਜਾਣਾ। ਉੱਥੇ ਮਨ ਵਿੱਚ ਇਹ ਗੱਲ ਨਹੀਂ ਰੱਖਣੀ ਕਿ ਜੇ ਤੇ ਕੰਮ ਹੋ ਗਿਆ ਤਾਂ ਠੀਕ ਹੈ, ਜੇ ਨਾ ਹੋਇਆ ਤਾਂ ਫਿਰ ਕੋਈ ਹੋਰ ਬਾਬਾ ਲੱਭਾਂਗੇ। ਸਾਧ ਸੰਗਤ ਉੱਥੇ ਕਿਰਪਾ ਨਹੀਂ ਹੁੰਦੀ। ਇਹ ਚੀਜ਼ ਨੂੰ ਬਹੁਤ ਘੱਟ ਲੋਕ ਜਿਹੜੇ ਨੇ ਸਮਝਦੇ ਨੇ। ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਸਾਧ ਸੰਗਤ, ਉਹਨਾਂ ਦੇ ਵਾਰੇ ਨਿਆਰੇ ਹੋ ਗਏ। ਜਿਨ੍ਹਾਂ ਨੇ ਸਮਝਿਆ ਨਹੀਂ, ਉਹਨਾਂ ਦਾ ਫਿਰ ਕੀ ਕਹਿਣਾ ਭਾਈ। ਇਹ ਚੀਜ਼ ਨੂੰ ਜ਼ਰੂਰ ਵੇਖਿਆ ਜਾਏ। ਸੋ ਗੁਰਮੁਖ ਪਿਆਰਿਓ, ਮੱਥਾ ਟੇਕਣ ਸਮੇਂ ਅਸੀਂ ਗੁਰੂ ਤੇ ਵਿਸ਼ਵਾਸ ਰੱਖੀਏ ਕਿ ਜਿੱਥੇ ਮੈਂ ਅਰਦਾਸ ਕਰ ਰਿਹਾ ਹਾਂ, ਇਹ ਗੁਰੂ ਦਾ ਦਰਬਾਰ ਹੈ, ਗੁਰੂ ਨਾਨਕ ਦਾ ਦਰਬਾਰ ਹੈ ਤੇ ਇਸ ਦਰਬਾਰ ਤੋਂ ਕਦੇ ਕੋਈ ਖਾਲੀ ਨਹੀਂ ਮੁੜਿਆ। ਇਹ ਝੋਲੀਆਂ ਭਰ ਦਿੰਦਾ। ਇੱਥੇ ਮੱਥਾ ਲਾਉਣ ਵਾਲੇ ਖਤਮ ਹੋਏ ਨੇ, ਮੱਥਾ ਟੇਕਣ ਵਾਲਿਆਂ ਦੀਆਂ ਝੋਲੀਆਂ ਭਰੀਆਂ ਨੇ। ਬਸ ਇੰਨੀ ਗੱਲ ਧਿਆਨ ਵਿੱਚ ਹੋਵੇ ਤੇ ਕਹਿੰਦੇ ਉੱਥੇ ਕਿਰਪਾ ਹੋ ਜਾਂਦੀ ਹੈ। ਪਿਆਰਿਓ, ਗੁਰੂ ਤੇ ਵਿਸ਼ਵਾਸ ਬਹੁਤ ਜ਼ਰੂਰੀ ਹੈ। ਜੇ ਵਿਸ਼ਵਾਸ ਹੀ ਨਹੀਂ ਰੱਖਣਾ, ਜੇ ਮੰਨ ਲਓ ਅਸੀਂ ਕਿਸੇ ਇੱਕ ਗੋਲੀ ਤੇ ਵਿਸ਼ਵਾਸ ਕਰ ਲਿਆ ਤੇ ਸਰੀਰ ਉਹਦੇ ਨਾਲ ਵੀ ਆਰਾਮ ਹੋ ਜਾਣਾ। ਜੇ ਵਿਸ਼ਵਾਸ ਨਾ ਕੀਤਾ, ਭਾਵੇਂ ਫਿਰ ਮਹਿੰਗੀਆਂ ਦਵਾਈਆਂ ਖਾ ਲਿਓ ਪਿਆਰਿਓ, ਉੱਥੇ ਵੀ ਆਰਾਮ ਨਹੀਂ।